ਤਿਨਾ ਲੈ
ਤਿਨਾ ਲੈ ਛਡਾਏ। ਹਰਿ ਨਾਮੁ ਦੀਆ ਗੁਰ ਪਰ ਉਪਕਾਰੀ, ਧੰਨ ਧੰਨ ਗੁਰੂ ਕਾ ਪਿਤਾ ਮਾਤਾ।
ਦੀਆ ਗੁਰ ਪਰ ਉਪਕਾਰ ਧੰਨ ਗੁਰੂ
ਹਰਿ ਨਾਮੁ ਦੀਆ ਗੁਰ ਪਰ ਉਪਕਾਰੀ, ਧੰਨ ਧੰਨ ਗੁਰੂ ਕਾ ਪਿਤਾ ਮਾਤਾ।
ਧੰਨ
ਹਰਿ ਨਾਮੁ ਦੀਆ ਗੁਰ।
ਪਰ
ਹਰਿ ਨਾਮੁ ਦੀਆ ਗੁਰ ਪਰ ਉਪਕਾਰੀ, ਹਰਿ ਨਾਮੁ ਦੀਆ ਗੁਰ ਪਰ ਉਪਕਾਰੀ, ਧੰਨ ਧੰਨ ਗੁਰੂ ਕਾ ਪਿਤਾ ਮਾਤਾ।
ਮਾਤਾ।
ਤੁਸਾਂ ਆਖਿਆ। ਸਾਧ ਸੰਗਤ ਜੀ, ਮੈਂ ਆਪਣੇ ਸੁਭਾਅ ਮੁਤਾਬਕ ਕੁਛ ਇੱਕ ਪ੍ਰਸ਼ਨ ਕਰਨ ਲੱਗਾ ਆਪ ਜੀ ਨੂੰ, ਠਾਕੁਰ ਉਦੇ ਸਿੰਘ ਜੀ ਨੂੰ ਤੇ ਠਾਕੁਰ ਉਦੇ ਸਿੰਘ ਜੀ ਨੂੰ ਗੁਰੂ ਮੰਨਣ ਵਾਲਿਆਂ ਨੂੰ। ਇਹ ਮੈਨੂੰ ਪਤਾ ਹੈ, ਜਿਹੜੀਆਂ ਗੱਲਾਂ ਮੈਂ ਕਰਨੀਆਂ ਨੇ ਤੁਹਾਡੇ ਚੋਂ ਹੀ ਕਈਆਂ ਨੇ ਔਖੇ ਹੋ ਜਾਣਾ, ਤਾਂ ਵੀ ਕੋਈ ਗੱਲ ਨਹੀਂ ਗੀ। ਸਾਰੇ ਤਾਂ ਕਦੀ ਭਗਵਾਨ ਰਾਮਚੰਦਰ ਤੇ ਨਹੀਂ ਸੌਖੇ ਹੋਏ, ਨਿਰਾਕਾਰ ਪਰਮਾਤਮਾ ਤੇ ਨਹੀਂ ਸੌਖੇ ਹੁੰਦੇ। ਆਪਾਂ ਆਪਣੀਆਂ ਗੱਲਾਂ ਕਰ ਜਾਣੀਆਂ ਨੇ। ਮੈਂ ਠਾਕੁਰ ਉਦੇ ਸਿੰਘ ਜੀ ਨੂੰ ਪੁੱਛਦਾ ਕਿ ਜੋ ਬਾਣੀ ਦੇ ਵਿੱਚ ਲਿਖਿਆ ਧੰਨ ਧੰਨ ਗੁਰੂ ਕਾ ਪਿਤਾ ਮਾਤਾ, ਇਹ ਝੂਠ ਹੈ ਜਾਂ ਜੋ ਇਹ ਗਲਤ ਹੈ ਜਾਂ ਜੋ ਤੁਸੀਂ ਕੀਤਾ ਉਹ ਗਲਤ ਹੈ? ਉਹਨਾਂ ਦੇ ਸੇਵਕਾਂ ਨੂੰ ਵੀ ਇਹ ਪ੍ਰਸ਼ਨ ਹੈ ਕਿ ਜਿਹੜੇ ਠਾਕੁਰ ਉਦੇ ਸਿੰਘ ਜੀ ਨੂੰ ਗੁਰੂ ਮੰਨਦੇ ਨੇ ਔਰ ਠਾਕੁਰ ਉਦੇ ਸਿੰਘ ਜੀ ਵੀ ਅੱਜ ਆਪਣੇ ਆਪ ਨੂੰ ਗੁਰੂ ਸਮਝਦੇ ਨੇ, ਅਖਵਾਉਂਦੇ ਨੇ, ਕੀ ਬੇਬੇ ਦਲੀਪ ਕੌਰ ਤੇ ਮਹਾਰਾਜ ਵੀਰ ਸਿੰਘ ਜੀ ਬੇਮੁਖ ਸਨ? ਜੇ ਉਹ ਬੇਮੁਖ ਸਨ ਤੇ ਉਹ ਧੰਨ ਕਿਵੇਂ ਸਨ? ਤੇ ਜੇ ਉਹ ਬੇਮੁਖ ਸਨ ਤੇ ਉਹਨਾਂ ਦੇ ਪੁੱਤਰ ਤੁਸੀਂ ਕਿਵੇਂ ਧੰਨ ਹੋ ਕੇ ਤੁਸੀਂ ਕਿਵੇਂ ਗੁਰੂ ਬਣ ਗਏ? ਕਿ ਜਾਂ ਤੁਸੀਂ ਮਹਾਰਾਜ ਵੀਰ ਸਿੰਘ ਜੀ ਤੇ ਬੇਬੇ ਦਲੀਪ ਕੌਰ ਨੂੰ ਆਪਣਾ ਮਾਤਾ ਪਿਤਾ ਨਹੀਂ ਮੰਨਦੇ? ਦੱਸੋ। ਆਓ, ਜਿਹੜੇ ਉਹਨਾਂ ਦੇ ਸੇਵਕ ਨੇ ਉਹਨਾਂ ਨੂੰ ਵੀ ਮੈਂ ਪੁੱਛਦਾ ਕਿ ਤੁਸੀਂ ਆਪਣੇ ਗੁਰੂ ਜੀ ਦਾ ਮਾਂ ਪਿਓ ਕਿਹਨੂੰ ਮੰਨਦੇ ਹੋ? ਮੈਂ ਖੂਨ ਦੇ ਮਾਤਾ ਪਿਤਾ ਦੀ ਗੱਲ ਕਰਦਾ, ਪਾਲਣ ਵਾਲਾ ਤਾਂ ਮੇਰਾ ਵੀ ਗੁਰੂ ਜਗਜੀਤ ਸਿੰਘ ਤੇ ਮਾਂ ਚੰਦ ਕੌਰ ਸੀ। ਖੂਨ ਕਿਹਦਾ ਉਹ? ਪੁੱਛੋ ਆਪਣੇ ਗੁਰੂ ਜੀ ਨੂੰ ਜਾਂ ਤੁਸੀਂ ਦੱਸ ਦਿਓ ਕਿ ਕੀ ਮਹਾਰਾਜ ਵੀਰ ਸਿੰਘ ਤੇ ਬੇਬੇ ਦਲੀਪ ਕੌਰ ਜੀ ਧੰਨ ਸਨ? ਜੇ ਉਹ ਧੰਨ ਸਨ ਤੇ ਉਹਨਾਂ ਨੂੰ ਭੈਣੀ ਸਾਹਿਬੋਂ ਕਿਉਂ ਕੱਢਿਆ ਗਿਆ? ਕਿਉਂ ਸਤਿਗੁਰੂ ਜਗਜੀਤ ਸਿੰਘ ਦੇ ਦਰਸ਼ਨ ਨਹੀਂ ਕਰਨ ਦਿੱਤੇ ਗਏ? ਜਿੱਥੇ ਕਿ ਵੱਡੇ ਤੋਂ ਵੱਡੇ ਪਾਪੀ ਜਿਹੜੇ ਪੰਥ ਪਾੜਨ ਵਾਲੇ ਸਨ ਉਹਨਾਂ ਨੂੰ ਤੇ ਅਪੋਲੋ ਹਸਪਤਾਲ ਦੇ ਵਿੱਚ ਕਮਰੇ ਦਿੱਤੇ ਤੇ ਬੇਬੇ ਦਲੀਪ ਕੌਰ ਜੀ ਨੂੰ ਆਖਿਆ ਤੁਸੀਂ ਸ਼ਹਿਰ ਹੀ ਛੱਡ ਕੇ ਤੁਰ ਜਾਓ।
ਦੋਵਾਂ ਚੋਂ ਇੱਕ ਗੱਲ ਸਹੀ ਹੈ, ਜਾਂ ਤਾਂ ਬੇਬੇ ਦਲੀਪ ਕੌਰ ਤੇ ਮਹਾਰਾਜ ਵੀਰ ਸਿੰਘ ਜੀ ਦੋਵੇਂ ਹੀ ਬੇਮੁਖ ਸਨ, ਤੇ ਜੇ ਉਹ ਬੇਮੁਖ ਸੀ ਤੇ ਉਹਨਾਂ ਦਾ ਪੁੱਤਰ ਕਿਵੇਂ ਗੁਰੂ ਬਣ ਗਿਆ, ਉਹ ਗੁਰਮੁਖ ਕਿਵੇਂ ਹੋ ਗਿਆ? ਉਹਨੇ ਕਿਹੜਾ ਕੰਮ ਕੀਤਾ ਸੀ? ਮਹਾਰਾਜ ਵੀਰ ਸਿੰਘ ਤੇ ਬੇਬੇ ਦਲੀਪ ਕੌਰ ਜੀ ਤੋਂ ਵੱਧ ਠਾਕੁਰ ਉਦੇ ਸਿੰਘ ਨੇ ਕਿਹੜੀ ਪੰਥ ਦੀ ਸੇਵਾ ਕੀਤੀ, ਹੱਥੀਂ ਭਾਂਡੇ ਮਾਂਜੇ, ਕਿਹੜੀ ਸੇਵਾ ਕੀਤੀ ਹੈ ਤੇ ਕਿਹੜਾ ਤਪ ਕੀਤਾ ਜਿਸ ਦੇ ਆਧਾਰ ਤੇ ਉਹ ਗੁਰੂ ਬਣ ਗਏ ਨੇ? ਤੇ ਮਹਾਰਾਜ ਵੀਰ ਸਿੰਘ ਤੇ ਬੇਬੇ ਦਲੀਪ ਕੌਰ ਜੀ ਨੇ ਕਿਹੜਾ ਪਾਪ ਕੀਤਾ ਸੀ ਜਿਸ ਕਰਕੇ ਉਹ ਬੇਮੁਖ ਬਣ ਗਏ ਨੇ? ਠਾਕੁਰ ਉਦੇ ਸਿੰਘ ਜੀ, ਆਪ ਜੀ ਨੂੰ ਤਾਂ ਮੇਰੀਆਂ ਗੱਲਾਂ ਦੇ ਉੱਤਰ ਨਹੀਂ ਆਉਣੇ। ਆਪ ਜੀ ਦੇ ਕੋਲ ਵੱਡੇ ਵੱਡੇ ਗਦਾਰ ਬੈਠੇ ਨੇ, ਜਿਹੜੇ ਬੜੇ ਜਿਹੜੇ ਬੜੇ ਵੱਡੇ ਵਿਦਵਾਨ ਨੇ, ਉਹਨਾਂ ਨੂੰ ਆਖੋ ਕਿ ਉਹ ਮੇਰੀਆਂ ਗੱਲਾਂ ਦੇ ਉੱਤਰ ਘੜ ਕੇ ਦੱਸ ਦੇਣ। ਤੇ ਜਿੰਨੀਆਂ ਗੱਲਾਂ ਮੈਂ ਕਰਦਾ, ਜਦੋਂ ਤੁਹਾਡਾ ਜੀ ਕਰੇ, ਠਾਕੁਰ ਉਦੇ ਸਿੰਘ ਜੀ ਦਾ ਕਰੇ, ਉਹਨਾਂ ਦੇ ਸੇਵਕਾਂ ਦਾ ਕਰੇ, ਆਪਾਂ ਟੀਵੀ ਦੇ ਪੈਸੇ ਵੀ ਅਸੀਂ ਖਰਚਾਂਗੇ ਤੇ ਸੰਗਤ ਇਕੱਠੀ ਕਰਾਂਗੇ, ਆ ਜਾਓ ਟੀਵੀ ਦੇ ਸਾਹਮਣੇ ਡਿਬੇਟ ਕਰ ਲਾਂਗੇ, ਬਹਿਸ ਕਰਕੇ ਦੱਸਾਂਗੇ ਵੀ ਕਿਹੜਾ ਕਿਹੜਾ ਬੇਮੁਖ ਸੀ ਤੇ ਕਿਹੜਾ ਗੁਰਮੁਖ ਸੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਉੱਥੇ ਤਾਂ ਲਿਖਿਆ ਧੰਨ ਸੋ ਕੁਲ, ਗੁਰੂ ਦੀ ਤਾਂ ਸਾਰੀ ਕੁਲ ਹੀ ਧੰਨ ਹੁੰਦੀ ਹੈ। ਜੇ ਤੇ ਆਪ ਜੀ ਗੁਰੂ ਹੋ ਤਾਂ ਫਿਰ ਉਹ ਬੇਮੁਖ ਕਿਵੇਂ ਹੋ ਗਏ? ਤੇ ਫਿਰ ਤੁਹਾਡਾ ਭਰਾ ਵੀ ਬੇਮੁਖ ਹੋ ਗਿਆ।
ਜਾਂ ਫਿਰ ਗੁਰਬਾਣੀ
ਫੇਰ ਉਸ ਤੋਂ ਅੱਗੇ ਕੀ ਇਹ ਸੱਚ ਨਹੀਂ, ਜਿਹੜੀ ਸੰਗਤ ਬੇਬੇ ਜੀ ਤੇ ਮਹਾਰਾਜ ਜੀ ਨੂੰ ਜਾਣਦੀ ਹੈ ਕਿ ਉਹਨਾਂ ਨੇ ਵੱਡੀ ਮਰਿਆਦਾ ਅਖੀਰਲੇ ਸਵਾਸ ਤੱਕ ਰੱਖੀ ਹੈ, ਔਰ ਬੇਬੇ ਦਲੀਪ ਕੌਰ ਜੀ ਅਖੀਰ ਤੱਕ ਭਾਵੇਂ ਉੱਠਿਆ ਨਹੀਂ ਸੀ ਜਾਂਦਾ ਤਾਂ ਵੀ ਇਸ਼ਨਾਨ ਕਰਕੇ ਮੰਜੇ ਤੇ ਪੈ ਕੇ ਦਰਵਾਜ਼ਾ ਖੋਲ ਕੇ ਨਾਲ ਦੇ ਕਮਰੇ 'ਚ ਆਸਾ ਦੀ ਵਾਰ ਸੁਣਦੇ ਸੀ, ਨਾਮ ਜਪਦੇ ਸੀ ਔਰ ਜਪਾਉਂਦੇ ਸੀ। ਤੇ ਠਾਕੁਰ ਉਦੇ ਸਿੰਘ ਜੀ, ਤੁਹਾਨੂੰ ਤਾਂ ਸਤਿਗੁਰੂ ਜਗਜੀਤ ਸਿੰਘ ਨੇ ਹੁਕਮ ਕੀਤਾ ਸੀ ਕਿ ਹਵਾਈ ਜਹਾਜ਼ ਜਾਂਦੇ ਹੋ ਤੇ ਨਾਲ ਸੇਵਕ ਰੱਖੋ, ਗੜਵਾ ਚੁੱਕ ਕੇ ਜਾਇਆ ਕਰੋ। ਤੁਸੀਂ ਤੇ ਉਹਨਾਂ ਬਚਨ ਨਹੀਂ ਮੰਨਿਆ। ਬੇਬੇ ਦਲੀਪ ਕੌਰ ਨੇ ਤਾਂ ਸਾਰੀ ਉਮਰ ਸੋਧ ਰੱਖੀ ਹੈ, ਉਹ ਬਿਮਾਰ ਹੋ ਕੇ ਵੀ ਰੱਖੀ ਹੈ, ਤੇ ਸਾਰੀ ਉਮਰ ਸੋਧ ਰੱਖ ਕੇ ਉਹ ਬੇਬੇ ਦਲੀਪ ਕੌਰ ਬੇਮੁਖ ਹੋ ਗਈ। ਸਤਿਗੁਰੂ ਜਗਜੀਤ ਸਿੰਘ ਦੇ ਦਰਸ਼ਨ ਨਹੀਂ ਕਰ ਸਕੇ, ਆਪ ਜੀ ਨੇ ਨਹੀਂ ਕਰਨ ਦਿੱਤੇ, ਆਪ ਜੀ ਉਹਨਾਂ ਦੇ ਮੱਥੇ ਨਹੀਂ ਲੱਗੇ ਕਿ ਕਿਤੇ ਮੈਂ ਨਾ ਨਰਕਾਂ ਨੂੰ ਚਲਾ ਜਾਵਾਂ, ਸਿੰਘ ਸੋਏ ਜਾਣਾ ਭਲਾ ਨਾ ਤਿਸ ਬੇਮੁਖ ਸੋਏ ਜਾਏ। ਵਾਹ! ਫੇਰ ਉਸ ਤੋਂ ਬਾਅਦ ਆਪਣੇ ਪੋਤਰੇ ਨੂੰ ਨਹੀਂ ਆਪ ਜੀ ਨੇ ਮਿਲਣ ਦਿੱਤਾ, ਮਹਾਰਾਜ ਜੀ ਨੂੰ ਨਹੀਂ ਮਿਲਣ ਦਿੱਤਾ, ਬੇਬੇ ਜੀ ਨੂੰ ਨਹੀਂ ਮਿਲਣ ਦਿੱਤਾ। ਉਹ ਤਰਸਦੇ ਚਲੇ ਗਏ ਕਿ ਮੇਰੇ ਮਾਤਾ ਪਿਤਾ, ਮੈਂ ਮੇਰੇ ਕਹਿਣਾ, ਤੁਸੀਂ ਤੇ ਉਹਨਾਂ ਨੂੰ ਮੰਨਦੇ ਹੀ ਨਹੀਂ ਆਪਣੇ ਮਾਤਾ ਪਿਤਾ, ਮੇਰੇ ਮਾਤਾ ਪਿਤਾ ਨੇ ਐਸਾ ਕਿਹੜਾ ਮਾੜਾ ਕਰਮ ਕੀਤਾ ਸੀ ਜਿਸ ਕਰਕੇ ਉਹ ਬੇਮੁਖ ਸੀ, ਜਿਸ ਕਰਕੇ ਉਹਨਾਂ ਨੂੰ ਆਪ ਜੀ ਨੇ ਸਜ਼ਾ ਦਿੱਤੀ।
ਇਹ ਮੈਂ ਉਹਨਾਂ ਦੇ ਸੇਵਕਾਂ ਨੂੰ ਵੀ ਪੁੱਛਦਾ, ਉਹ ਹੀ ਦੱਸ ਦੇਣ ਕਦੀ। ਅਤੇ ਠਾਕੁਰ ਉਦੈ ਸਿੰਘ ਜੀ, ਤੁਸੀਂ ਕਿੰਨਾ ਕਿਹੜਾ ਜਪ ਤਪ ਕੀਤਾ ਸੀ, ਕਿਹੜੀ ਵੱਡੀ ਸੋਧ ਰੱਖੀ ਸੀ, ਕਿਹੜੀ ਸੇਵਾ ਕੀਤੀ ਸੀ ਜਿਸ ਕਰਕੇ ਤੇ ਆਪ ਜੀ ਗੁਰੂ ਬਣ ਗਏ? ਜਾਂ ਇੱਕ ਬਾਣੀ ਦੀਆਂ ਤੁਕਾਂ ਗਲਤ ਲਿਖੀਆਂ ਨੇ?
ਵਾਹ ਵਾਹ।
ਉਹ ਨਾ ਹੋਵੇ ਕਿ ਕਿਤੇ ਠਾਕੁਰ ਉਦੈ ਸਿੰਘ ਜੀ ਨੂੰ ਆਪ ਆਪ ਨੂੰ ਭੁਲੇਖਾ ਲੱਗ ਗਿਆ ਜਾਂ ਉਹਨਾਂ ਦੇ ਸੇਵਕਾਂ ਨੂੰ ਭੁਲੇਖਾ ਲੱਗ ਗਿਆ ਵੀ ਉਹ ਗੁਰੂ ਨੇ। ਤੇ ਕਈ ਕੰਮ ਭੁਲੇਖੇ 'ਚ ਵੀ ਤਾਂ ਹੋ ਹੀ ਜਾਂਦੇ ਨੇ ਨਾ।
ਭੁਲੇਖੇ ਬੱਸੇ ਚੜ ਜਾਂਦੇ।
ਵੈਸੇ ਜਿਹੜੇ ਠਾਕੁਰ ਜੀ ਦੇ ਸੇਵਕ ਨੇ, ਉਹਨਾਂ ਨੂੰ ਮੈਂ ਬੇਨਤੀ ਕਰਕੇ ਪੁੱਛਦਾ ਕਿ ਜੇ ਠਾਕੁਰ ਉਦੈ ਸਿੰਘ ਜੀ ਇੱਥੇ ਗੁਰੂ ਨੇ, ਤੇਰਾ ਮਤਲਬ ਦਰਗਾਹ ਦੇ ਮਾਲਕ ਵੀ ਉਹ ਹੀ ਹੋਣਗੇ, ਕਿਉਂਕਿ ਅਸੀਂ ਦੇਹਧਾਰੀ ਗੁਰੂ ਨੂੰ ਮੰਨਦੇ ਹਾਂ ਔਰ ਅਸੀਂ ਮੰਨਦੇ ਹਾਂ ਕਿ ਜਿਹੜਾ ਸਾਡਾ ਮਾਲਕ ਇੱਥੇ ਅੱਗੇ ਵੀ ਉਹ ਹੀ ਹੋਏਗਾ। ਉਹ ਉਹਨਾਂ ਨੂੰ ਬੇਨਤੀ ਹੈ ਕਿ ਠਾਕੁਰ ਉਦੈ ਸਿੰਘ ਜੀ ਨੂੰ ਪੁੱਛ ਕੇ ਦੱਸ ਦੇਣ, ਕਿਉਂਕਿ ਮੇਰੇ ਨਾਲ ਠਾਕੁਰ ਜੀ ਬੋਲਦੇ ਨਹੀਂਗੇ। ਉਹ ਜਰਾ ਠਾਕੁਰ ਜੀ ਨੂੰ ਪੁੱਛ ਕੇ ਦੱਸ ਦੇਣ ਕਿ ਮਹਾਰਾਜ ਵੀਰ ਸਿੰਘ ਜੀ ਨੂੰ ਕੁੰਭੀ ਨਰਕ 'ਚ ਭੇਜਿਆ ਕਿ ਸਵਰਗ 'ਚ ਰੱਖਿਆ, ਕਿਉਂਕਿ ਚਾਬੀ ਤੇ ਠਾਕੁਰ ਉਦੈ ਸਿੰਘ ਜੀ ਕੋਲ ਹੈ ਨਾ। ਤੇ ਬੇਬੇ ਤੇ ਬੇਬੇ ਦਲੀਪ ਕੌਰ ਜੀ ਅੱਜ ਕੱਲ੍ਹ ਕਿੱਥੇ ਨੇ? ਵੈਸੇ ਉਹਨਾਂ ਦੇ ਸੇਵਕਾਂ ਨੂੰ ਇਹ ਵੀ ਸੋਚਣ ਦੀ ਲੋੜ ਹੈ ਕਿ ਜੇ ਮਹਾਰਾਜ ਵੀਰ ਸਿੰਘ ਤੇ ਬੇਬੇ ਦਲੀਪ ਕੌਰ ਵਰਗੇ ਤਪਸਵੀ, ਜਿਨ੍ਹਾਂ ਨੂੰ ਕਿ ਅਸੀਂ ਮੰਨਦੇ ਹਾਂ ਠਾਕੁਰ ਜੀ ਦੇ ਮਾਤਾ ਪਿਤਾ, ਉਹ ਤੇ ਨਹੀਂ ਮੰਨਦੇ, ਜੇ ਉਹ ਨਹੀਂ ਬੈਕੁੰਠ 'ਚ ਜਾ ਸਕੇ ਤੇ ਸੇਵਕ ਕਿਵੇਂ ਜਾ ਸਕਦੇ ਨੇ?
ਵਾਹ ਵਾਹ।
ਸੋਚਣ ਦੀ ਲੋੜ ਤਾਂ ਹੈ ਨਾ। ਤੇ ਜੇ ਉਹਨਾਂ ਨੇ ਗਿਆਨ ਨੂੰ ਕੱਢ ਦਿੱਤਾ ਤੇ ਤਾਂ ਵੀ ਸੋਚਣ ਦੀ ਲੋੜ ਹੈ। ਸੋ ਇਸ ਕਰਕੇ ਸਾਧ ਸੰਗਤ ਜੀ, ਆਪਾਂ ਤਾਂ ਸਵਰਗ ਬੈਕੁੰਠ ਦਾ ਖਹਿੜਾ ਛੱਡ ਦਈਏ।
ਵਾਹ ਜੀ ਵਾਹ।
ਇਸ ਕਰਕੇ ਆਪਾਂ ਜਿਹੜਾ ਲਿਖਿਆ ਨਾ ਕਿ ਕਬੀਰ ਸੁਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ।
ਮੈਂ ਰਹੇ ਸਤਿਗੁਰ ਕੇ
ਅਸੀਂ ਤੇ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਨੂੰ ਅਰਜ਼ ਕਰਕੇ ਜਿਹੜੇ ਨਰਕ 'ਚ ਚੱਲਾਂਗੇ ਉੱਥੇ ਹੀ ਲੈ ਆਵਾਂਗੇ ਤੇ ਉਹਨੂੰ ਹੀ ਸਵਰਗ ਬਣਾ ਦੇਵਾਂਗੇ।
ਚਰਨ ਚਰਨ।
ਬਾਣੀ ਵਿੱਚ ਲਿਖਿਆ ਨਾ, ਸਾਧ ਸੰਗਤ ਬੈਕੁੰਠੇ ਆਹੇ।
ਵਾਹ।
ਜਿੱਥੇ ਸਾਧ ਸੰਗਤ ਹੋਏਗੀ, ਚੰਗੀ ਸੰਗਤ ਹੋਏਗੀ, ਧਰਮ ਦੇ ਕਾਰਜ ਹੋਣਗੇ, ਸਤਿਗੁਰੂ ਨਾਨਕ ਪਾਤਸ਼ਾਹ ਉੱਥੇ ਕਿਰਪਾ ਕਰਨਗੇ ਤੇ ਉੱਥੇ ਹੀ ਬੈਕੁੰਠ ਆ ਜਾਏਗਾ ਮਗਰ ਹੀ। ਸੋ ਇਸ ਕਰਕੇ ਹੁਣ ਬਾਕੀ ਗੱਲਾਂ ਤਾਂ ਬੜੀਆਂ ਨੇ ਕਰਨ ਵਾਲੀਆਂ, ਪਰ ਮੈਂ ਇੰਨੀ ਕੁ ਗੱਲ ਕਰਕੇ।
ਚਰਨ ਕਮਲ।